ਮਰਾ ਪੱਕਾ ਨਾਮ ਕਾਉਂਜਾ ਦੇ ਵਿੱਚ ਵੈਸੇ ਮੈਨੂੰ ਦਾਰਾ ਦੇ ਦਾਰੇ ਦੇ ਨਾਲ ਨਾਲ ਜਾਣਦਾ ਆ ਮੈਂ ਦਾਰਾ ਸੇਖੋਂ ਕਰਕੇ ਹੀ ਦੱਸਦਾ ਬਾਅਦ ਜੰਦਰ ਜਦੋਂ ਜਾਈਦਾ ਜੀ ਤੱਕ ਗਿਆ ਖੇਡਣ ਵਾਸਤੇ ਅ ਜੈਪੁਰ ਜੋਧਪੁਰ ਉਸ ਤੋਂ ਬਾਅਦ ਦਿੱਲੀ ਖੇਡਣ ਵਾਸਤੇ ਗਿਆ ਜੀ ਬਠਿੰਡਾ ਮਲੇਰ ਕੋਟਲਾ ਅ ਅਜੀਤ ਕਲਾਕ ਵਿੱਚ ਜੋ ਵਿਕੀ ਸਿੰਘ ਜੀ ਨੇ ਕਰਵਾਇਆ ਸੀਗਾ ਉਹਦੇ ਵਿੱਚ ਮੇਰੀ ਗੈਸਟ ਪੋਜ਼ਿੰਗ ਸੀ ਜੀ ਔਰ ਉੱਥੇ ਮੈਨੂੰ ਅ ਜਿਹੜੇ ਸੋਨੀ ਨੇ ਨਿਤਿ ਸੋਨੀ ਉਹਨਾਂ ਨੇ 11000 ਰੁਪਏ ਦਾ ਸਨਮਾਨਤ ਕੀਤਾ ਸੀਗਾ ਉਸ ਤੋਂ ਬਾਅਦ ਹੁਸ਼ਿਆਰਪੁਰ ਗਏ ਖੇਡਣ ਵਾਸਤੇ ਅ ਅੰਮ੍ਰਿਤਸਰ ਤੋਂ 3-4 ਕੰਪੀਟੀਸ਼ਨ ਕੀਤੇ ਮਤਲਬ ਕੋਈ ਜਗ੍ਹਾ ਇਹੋ ਜਿਹੀ ਹੈ ਨਹੀਂ ਬਠਿੰਡੇ ਤੱਕ ਮਤਲਬ ਕਾਫੀ ਜਗ੍ਹਾ ਕੰਪੀਟੀਸ਼ਨ ਕੀਤੇ ਨੇ ਤੇ ਭਾਈ ਜੀ ਇੱਕ ਇਨਸਾਨ ਹੈ ਜਦੋਂ ਚਾਹੇ ਜਦੋਂ ਵੀ ਚਾਹੇ ਔਰ ਜਿਵੇਂ ਚਾਵੇ ਉਵੇਂ ਕਰ ਸਕਦਾ ਮੈਂ ਸਮਝਦਾ ਕਿ ਮਤਲਬ ਇਨਸਾਨ ਹਰ ਕੰਮ ਨੂੰ ਬੜੀ ਆਸਾਨ ਨਾਲ ਕਰ ਸਕਦਾ ਪਰ ਉਸ ਆਪਣਾ ਇਥੋਂ ਮਤਲਬ ਕਿ ਦਿਲ ਔਰ ਦਿਮਾਗ ਤੋਂ ਫਿੱਟ ਚਾਹੀਦਾ ਜੀ ਕਿੰਨੀ ਬਾਪਿਸ ਦੇ ਵਿੱਚ ਹੈ ਜੇ ਹੈਡ ਕਾਂਸਟੇਬਲ ਜੌਬ ਕਰਦਾ ਸਰਦਾਰ ਜਗਰੂਪ ਸਿੰਘ ਸੇਖਵਾ ਜੀ ਦਾ ਮੈਂ ਪੀਐਸਓ ਆ ਔਰ ਪਹਿਲੇ 16 17 ਸਾਲ ਤੋਂ ਮੈਂ ਸੇਖਵਾ ਸਾਹਿਬ ਦੇ ਪਰਿਵਾਰ ਦੇ ਨਾਲ ਹੀ ਚੱਲੇ ਆਉਣ ਡਿਆ ਵੱਡੇ ਸੇਖਵਾ ਸਾਹਿਬ ਸਰਦਾਰ ਸਿਵਾ ਸਿੰਘ ਸੇਖਵਾ ਜੀ ਨਾਲ ਔਰ ਟਾਈਮ ਸਰ ਇਸ ਤਰ੍ਹਾਂ ਕਿ ਮਤਲਬ ਕੁਝ ਵੀ ਹਾਸਲ ਕਰਨ ਵਾਸਤੇ ਜਿਹੜਾ ਟਾਈਮ ਆ ਸਾਨੂੰ ਆਪ ਘੜਨਾ ਪੈਂਦਾ ਜੀ ਮਨੋਂ ਮੈਂ ਚਾਹਾਂ ਕਿ ਮੈਂ ਆਪਣਾ ਪਰਿਵਾਰ ਪਾਲਦਾ ਸਰਕਾਰੀ ਜੌਬ ਕਰਦਾ ਕਿ ਮੈਨੂੰ ਸਰਕਾਰ ਟਾਈਮ ਦੇਗੀ ਆਪਣੀ ਫਿਜ਼ੀਕਲ ਵਾਸਤੇ ਸੋ ਇਹ ਗਲਤ ਹੈ ਮੈਨੂੰ ਆਪਣਾ ਟਾਈਮ ਆਪ ਕਰਨਾ ਪਏਗਾ ਮੰਨ ਲਓ ਜੇ ਮੈਂ 8 ਵਜੇ ਡਿਊਟੀ ਜਾਣਾ ਤੇ ਮੈਂ 3 ਵਜੇ ਉੱਠ ਪਾਵਾਂ 3 ਵਜੇ ਉੱਠ ਕੇ ਆਪਣਾ ਆਪਾਂ ਜੋ ਵੀ ਕੰਮ ਆਪਣੇ ਛੋਟੇ ਮੋਟੇ ਰੁਟੀਨਰ ਕਰਨ ਤੋਂ ਬਾਅਦ ਇੱਕ ਜਿਹੜੇ ਘੰਟਾ ਆਪਣਾ ਜਿਮਿੰਗ ਕਰਕੇ ਆਪਣੀ ਦੁਬਾਰਾ ਨਹਾਤ ਹੋ ਕੇ ਡਿਊਟੀ ਚਲ ਜਾਵਾਂ ਸੋ ਇਹ ਹੈ ਕਿ ਸਰ ਜੇ ਕੁਝ ਹਾਸਲ ਕਰਨਾ ਤੇ ਫਿਰ ਸਾਨੂੰ ਟਾਈਮ ਤੋਂ ਫਿਰ ਆਪ ਹੀ ਕਰਨਾ ਪਊਗਾ ਸੋ ਮੈਂ ਸਮਝਦਾ ਕਿ ਇਹ ਦੀ ਵੱਡੀ ਗੱਲ ਨਹੀਂ ਆ ਬੰਦੇ ਵਾਸਤੇ ਜੋ ਚਾਹੇ ਉਹ ਕਰ ਸਕਦੇ ਆ ਜਿਹੜੇ 36 ਸਾਲ ਦੇ ਨੇ ਉਹ ਨਾਰਮਲ ਜਿਮਿੰਗ ਉਹ ਵੀ ਕਰਨ ਕਰਦੇ ਨੇ ਮੇਰੇ ਬਰਾਬਰ ਤਾਂ weight ਨਹੀਂ ਲਾਉਂਦੇ ਮਤਲਬ ਜਿਦਾ ਮੈਂ ਲਾਉਣਾ ਪਰ ਉਹ ਮਤਲਬ ਆਪਣੀ ਐਕਸਰਸਾਈਜ਼ ਵਗੈਰਾ ਕਰਦੇ ਨੇ ਸਾਈਕਲਿੰਗ ਟਰੈਡਮਿਲ ਵਗੈਰਾ ਸੋ ਜਗਤਾਪ ਸਿੰਘ ਨੇ ਇੱਕ ਦੋ ਹੋਰ ਆਉਂਦੇ ਸੀ ਪਰ ਹਾਰਡ ਹਟ ਗਏ ਕਿਉਂਕਿ ਲੋਕੀ ਆਉਂਦੇ ਨੇ ਅ ਮੀ ਨਾ ਕਾੜਾ ਲਾਉਂਦੇ ਆ ਫਿਰ ਬੰਦ ਕਰ ਦਿੰਦੇ ਆ 9 ਸਾਲ ਦੇ ਵਿੱਚ ਲੋਕੀ ਫੀਸਾਂ ਭਰਦੇ ਨੇ ਸਾਲ ਦੀਆਂ ਪਰ ਪਤਾ ਨਹੀਂ ਕਿਉਂ ਮੁੜ ਕੇ ਆਉਂਦੇ ਨਹੀਂ ਤੇ ਜਿੱਥੇ ਫੁੱਲਾ ਉਥੇ ਖਾਰ ਵੀ ਆ ਕੋਈ ਜੈਲਸ ਵੀ ਕਰਦੇ ਨੇ ਹਾਂਜੀ ਸੋ ਨਿਰੂ ਸਾਹਿਬ ਨਾਲ ਜੀ ਕਿਸੇ ਕੋਲੋਂ ਮਤਲਬ ਇੱਕ ਫੁੱਲ ਹੈ ਉਹ ਫੁੱਲ ਖੁਸ਼ਬੂ ਸਾਰਾ ਨਹੀਂ ਦਿੰਦਾ ਉਹ ਮਤਲਬ ਕਦੇ ਫੋਲ ਜਿਹੜਾ ਕਿ ਨਾ ਵਖਰੇਵਾ ਨਹੀਂ ਕਰਦਾ ਸੋ ਮਗਰ ਮੈਨੂੰ ਕੋਈ ਪੁੱਛੂਗਾ ਤੇ ਮੈਂ ਜਰਮ ਜੋ ਮੈਨੂੰ ਪੁੱਛੂਗਾ ਮੈਂ ਉਹ ਸਹੀ ਗਾਈਡੈਂਸ ਦਊਗਾ ਜਿਸ ਤਰ੍ਹਾਂ ਪਹਿਲਾਂ ਉਹ ਦੱਸ ਚੁੱਕਾ ਹੈ ਕਿ ਕੀ ਖਾਣਾ ਕੀ ਨਹੀਂ ਖਾਣਾ। ਵਾਸਤੇ ਬੜੀ ਵੱਡੀ ਗੱਲ ਹੈ ਕਿ ਮਤਲਬ ਜੋ ਨਹੀਂ ਸੋਚਿਆ ਉਹ ਹੋ ਗਿਆ। ਮਤਲਬ ਮੈਂ ਕਦੇ ਸੋਚਿਆ ਵੀ ਨਹੀਂ ਮੈਂ ਤੇ ਮਤਲਬ ਇਹ ਵੀ ਨਹੀਂ ਸੋਚਿਆ ਕਿ ਮੈਂ ਮਿਸਟਰ ਇੰਡੀਆ ਬਣਨਾ ਮਾਸਟਰ ਮਿਸਟਰ ਇੰਡੀਆ ਬਣਨਾ ਸੋ ਦਸੰਬਰ ਦੇ ਵਿੱਚ ਮੈਂ ਮਾਸਟਰ ਮਿਸਟਰ ਏਸ਼ੀਆ ਇੰਡੀਆ ਬਣਿਆ ਤੇ ਆ ਹੁਣ 30 ਮਾਰਚ ਨੂੰ ਮੈਂ ਮਿਨਿਸਟਰ ਏਸ਼ੀਆ ਬਣ ਗਿਆ ਸੋ ਕਦੇ-ਕਦੇ ਜੋ ਨਹੀਂ ਸੋਚਿਆ ਹੁੰਦਾ ਉਹ ਵੀ ਹੋ ਜਾਂਦਾ ਔਰ ਹੁੰਦਾ ਆਦਮੀ ਦੇ ਜਿਤਨਾ ਸਰਕਾ ਹੀ ਆ ਮੈਂ ਸਮਝਦਾ ਕਿ ਇਹਦੇ ਵਿੱਚ ਜਿਹੜਾ ਜ਼ਿਆਦਾ ਰੋਲ ਆ ਸਰਦਾਰ ਹਰਮਿੰਦਰ ਸਿੰਘ ਜੀ ਦੁੱਲੋਵਾਲ ਤੇ ਮੇਰਾ ਪਰਿਵਾਰ ਮੇਰੇ ਪਿੰਡ ਦੀ ਪੰਚਾਇਤ ਉਸ ਤੋਂ ਬਾਅਦ ਸੇਖਵਾ ਪਰਿਵਾਰ ਦਾ ਵਿੱਚ ਕਾਫੀ ਰੋਲ ਆ ਮੈਂ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਣਾ ਕਿ ਆਪਣੇ ਪਰਿਵਾਰ ਦੀ ਕਹਿਣੀ ਮੁਤਾਬਕ ਆਪਣੇ ਪਰਿਵਾਰ ਦੇ ਕਹਿਣੀ ਮੁਤਾਬਕ ਚੱਲੋ ਮੋਟਰਸਾਈਕਲ ਤੇ ਜਿਹੜੇ ਨਾ ਮਾਰੋ ਅਗਰ ਜਿਵੇਂ ਤੁਸੀਂ ਮੋਟਰਸਾਈਕਲ ਤੇ ਤੇਲ ਫੂਕ ਰਹੇ ਜੇ ਉਹਦੀ ਤੁਸੀਂ ਖਰਾਕ ਲਿਆ ਕੇ ਅਗਰ ਤੁਸੀਂ 1 ਲੀਟਰ ਤੇਲ ਫੂਕਦੇ ਹੋ 100 ਰੁਪਏ ਦਾ ਤੇ 100 ਰੁਪਏ ਦੇ ਤੁਸੀਂ ਆਂਡੇ ਲਿਆਓ ਤੁਹਾਡੇ 4 ਦਿਨ ਲੰਘ ਜਾਣਗੇ ਠੀਕ ਹੈ ਜੀ ਸੋ ਆਪਣੇ ਮਾਪਿਓ ਦੇ ਕਹਿ ਵਿੱਚ ਰਹਿ ਕੇ ਆਪਣੇ ਪਰਿਵਾਰ ਦੀ ਇੱਜ਼ਤ ਨੂੰ ਬਰਕਰਾਰ ਰੱਖਦੇ ਹੋਏ ਤੁਸੀਂ ਗਰਾਊਂਡ ਵਰਕ ਕਰੋ ਮਿਹਨਤ ਕਰੋ ਔਰ ਗਲਤ ਕਮੌਲ ਨਾ ਜਾਓ ਨਸ਼ੇ ਵਾਲੇ ਬੰਦੇ ਦੇ ਲਾ ਕੇ ਨਾ ਖਲੋਵੋ ਅਗਰ ਕੋਈ ਨਸ਼ਾ ਕਰਦਾ ਤੇ ਉਹਨੂੰ ਸਭ ਕੋ ਪਿੰਡ ਦੇ ਸਰਪੰਚ ਸਾਹਿਬ ਨੂੰ ਦੱਸੋ ਕਿ ਭਾਈ ਇਹ ਬੰਦਾ ਨਸ਼ਾ ਕਰਦਾ ਇਹਨੂੰ ਕਿਸੇ ਤਰੀਕੇ ਨਾਲ ਇਹਨਾਂ ਕੋਲ ਮਤਲਬ ਹੁੰਦੇ ਨੇ ਕਾਫੀ ਸੋਰ ਸੁੰਦੇ ਨੇ ਜੋ ਕਿ ਮਤਲਬ ਸਪਨਾ ਔਰ ਮੇਰੇ ਪਿੰਡ ਦੇ ਸਰਪੰਚ ਜਿਹੜੇ ਬੈਠੇ ਨੇ ਇਹਨਾਂ ਦਾ ਇੱਕ ਸਪਨਾ ਕਿ ਯੂਥ ਨੂੰ ਇਕੱਠਾ ਕਰਕੇ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ ਔਰ ਗੇਮਾਂ ਦੇ ਨਾਲ ਜੋੜਿਆ ਜਾਵੇ ਨਸ਼ੇ ਤੋਂ ਦੂਰ ਰੱਖਿਆ ਜਾਵੇ ਜੀ